ਭਾਜਪਾ ਤੇ ਸ਼੍ਰੋਮਣੀ ਅਕਾਲੀ ਦਲ ਦੇ ਗੱਟ ਜੋੜ ਨੂੰ ਲੈ ਕੇ ਅਕਸਰ ਭਾਜਪਾ ਪੰਜਾਬ ਦੇ ਆਗੂਆਂ ਦੇ ਹੀ ਬਿਆਨ ਆਉਂਦੇ ਨੇ ਕਿ ਸ਼੍ਰੋਮਣੀ ਅਕਾਲੀ ਜਲਦ ਨਾਲ ਭਾਜਪਾ ਨੂੰ ਗੱਟ ਜੋੜ ਕਰ ਲੈਣਾ ਚਾਹੀਦਾ ਹੈ ਤੇ ਇਹ ਬਿਆਨ ਜਿਹੜੇ ਸੀ ਇਹ ਸੁਨੀਲ ਜਾਖੜ ਤੇ ਕੈਪਟਨ ਅਮਿੰਦਰ ਸਿੰਘ ਵੱਲੋਂ ਆਈ ਸੀ ਪਰ ਜਦੋਂ ਹਾਈ ਕਮਾਂਡ ਦੇ ਨਾਲ ਗੱਲ ਕੀਤੀ ਜਾਂਦੀ ਹੈ ਜਾਂ ਫਿਰ ਕਿਸੇ ਵੱਡੇ ਲੀਡਰ ਦੇ ਨਾਲ ਗੱਲ ਕੀਤੀ ਜਾਂਦੀ ਹੈ ਭਾਜਪਾ ਦੇ ਤੇ ਉਹਨਾਂ ਦਾ ਇਹੀ ਕਹਿਣਾ ਹੁੰਦਾ ਹੈ ਕਿ ਭਾਜਪਾ ਇਕੱਲੀ 117 ਸੀਟਾਂ ਦੇ ਉੱਤੇ ਚੋਣ ਲੜਨ ਦੇ ਲਈ ਤਿਆਰੀ ਕਰ ਰਹੀ ਹੈ ਤੇ ਹੁਣ ਇਸ ਨੂੰ ਲੈ ਕੇ ਰਮਨਜੀਤ ਸਿੰਘ ਬਿੱਟੂ ਦਾ ਵੀ ਬਿਆਨ ਸਾਹਮਣੇ ਆਇਆ ਹੈ ਦੱਸਦੇ ਕਿ ਰਮਨਜੀਤ ਬਿੱ ਉਹ ਅਲੱਗ-ਅਲੱਗ ਗੱਲਾਂ ਨੇ ਕਿ ਪੰਜਾਬ ਭਾਜਪਾ ਦੇ ਆਗੂ ਆਪਣਾ ਸੁਝਾਅ ਦੇ ਸਕਦੇ ਨੇ ਪਰ ਫੈਸਲਾ ਲੀਡਰਸ਼ਿਪ ਦਾ ਹੁੰਦਾ ਹੈ ਫੈਸਲਾ ਕੇਂਦਰ ਤੋਂ ਆਉਣਾ ਹੁੰਦਾ ਹੈ ਉਹ ਸੁਝਾਅ ਦਿੰਦੇ ਨੇ ਉਹਨਾਂ ਨੂੰ ਲੱਗਦਾ ਹੈ ਉਹਨਾਂ ਨੇ ਕਹਿ ਦਿੱਤਾ ਪਰ ਕੇਂਦਰ ਕੀ ਕਰਦੀ ਹੈ ਇਹ ਉਹਨਾਂ ਤੇ ਡਿਪੈਂਡ ਕਰਦਾ ਹੈ ਪਰ ਮੈਂ ਇੱਕ ਗੱਲ ਕਲੀਅਰ ਕਰ ਦੇਣਾ ਚਾਹੁੰਦਾ ਹਾਂ ਕਿ 117 ਸੀਟਾਂ ਦੇ ਉੱਤੇ ਭਾਜਪਾ ਇਕੱਲੇ ਚੋਣ ਲੜਨ ਦੀ ਤਿਆਰੀ ਕਰ ਰਹੀ ਹੈ ਇਸ ਦੇ ਨਾਲ ਹੀ ਜਦੋਂ ਉਹਨਾਂ ਨੂੰ ਗੈਨੀ ਹਰਪੀ ਸਿੰਘ ਉਹਨਾਂ ਦੇ ਨਾਲ ਗੱਠ ਜੋੜ ਨੂੰ ਲੈ ਕੇ ਸਵਾਲ ਪੁੱਛਿਆ ਗਿਆ ਤੇ ਰਬਨੀਤ ਬਿੱਟੂ ਨੇ ਹੱਸਦੇ ਹੋਏ ਕਿਹਾ ਕਿ ਉਹ ਸਾਡੇ ਤਾਏ ਦਾ ਮੁੰਡਾ ਹੈ ਕਿ ਅਸੀਂ ਗੱਠ ਜੋੜਦਾ ਅਜੇ ਤੁਹਾਨੂੰ ਕਹਿ ਰਿਹਾ ਕਿ ਕੁਝ ਵੀ ਨਹੀਂ ਪਤਾ ਅਸੀਂ 117 ਸੀਟਾਂ ਦੇ ਉੱਤੇ ਚੋਣ ਲੜਨ ਦੀ ਤਿਆਰੀ ਕਰ ਰਹੇ ਹਾਂ ਨਹੀਂ ਆਪਾਂ ਦੇਖੋ ਦੋ ਗੱਲਾਂ ਇੱਕ ਤਾਂ ਲੀਡਰਸ਼ਿਪ ਦਾ ਪਾਰਟੀ ਦਾ ਫੈਸਲਾ ਹੈ ਇੱਕ ਆ ਲੀਡਰਾਂ ਦੇ ਪੰਜਾਬ ਦੇ ਲੀਡਰਾਂ ਦੇ ਸੁਝਾਅ ਦੋ ਆ ਗੱਲਾਂ ਦੋ ਨੇ ਨਾ ਪਰ ਜੇਣਾ ਪਾਰਟੀ ਦਾ ਉਹ ਲੀਡਰ ਕੋਈ ਵੀ ਇਹ ਕੱਲ ਕਹਿ ਸਕਦਾ ਹੈ ਵੀ ਭਾਈ ਆ ਗੱਲ ਹੋਣੀ ਚਾਹੀਦੀ ਆ ਠੀਕ ਆ ਉਹਨਾਂ ਦੀ ਗੱਲ ਪਰ ਜਿਹੜੀ ਭਾਜਪਾ ਦਾ ਸਟੈਂਡ ਆ ਉਹ ਬਿਲਕੁਲ ਸਾਫਾ ਪਾਰਟੀ ਪ੍ਰਧਾਨ ਵੀ ਅਸ਼ਵਨੀ ਜੀ ਕਲੀਅਰ ਕਰ ਚੁੱਕੇ ਆ ਬਾਰ ਬਾਰ ਮੈਂ ਕਹਿ ਚੁੱਕਿਆ ਬਾਰ ਬਾਰ ਸਾਡੀ ਅਸੀਂ ਇਹ ਕਿੱਥੇ ਜਾਣਗੇ ਜੀ ਫਿਰ ਤੇ ਸਾਨੂੰ ਮੈਨੂੰ ਇਹ ਦੱਸੋ ਅੱਜ ਅਗਲਾ ਕਹਿੰਦਾ ਯਾਰ ਚਾਹੇ ਸਤਕਾਰਯੋ ਕੈਪਟਨ ਸਾਹਿਬ ਨੇ ਚਾਹੇ ਅਗਲਾ ਕਹਿੰਦਾ ਯਾਰ ਤੁਸੀਂ ਤਾਂ 20 ਸਾਲ ਤੈ ਇਹਨਾਂ ਨੂੰ ਚਿੱਟੇ ਦੇ ਵਪਾਰੀ ਕਹਿੰਦੇ ਰਹੇ ਅਸੀਂ ਇਲੈਕਸ਼ਨਾਂ ਇਹਨਾਂ ਦੇ ਉਲਟ ਇਸ ਗੱਲ ਤੇ ਲੜੀ ਆ ਵੀ ਇਹ ਬੇਅਦਵੀ ਕੀਤੀ ਹੈ ਇਹਨਾਂ ਨੇ ਤੇ ਅੱਜ ਅਸੀਂ ਉਹਨਾਂ ਨਾਲ ਸਮਝੌਤਾ ਕਰਕੇ ਅਸੀਂ ਕੀ ਲੋਕਾਂ 'ਚ ਮੂੰਹ ਦਿਖਾਵਾਂਗੇ ਮੈਨੂੰ ਇਹ ਗੱਲ ਦੱਸੋ ਨਾ ਬਈ ਅੱਜ ਅਕਾਲੀ ਦਲ ਤਾਂ ਬਿਲਕੁਲ ਤੇ ਜਦੋਂ ਕਿਸਾਨ ਐਜੀਟੇਸ਼ਨ ਸੀ ਜਦੋਂ ਸਭ ਤੋਂ ਵੱਧ ਲੋਡ ਸੀ ਕਿਸਾਨਾਂ ਨੂੰ ਸਹੀ ਗੱਲ ਦੱਸਣ ਦੀ ਇਹ ਬੰਦੇ ਉਦੋਂ ਛੱਡ ਕੇ ਭੱਜ ਗਏ ਕੀ ਕੁਝ ਨਹੀਂ ਕਰਾਇਆ ਇਹਨਾਂ ਨੇ ਕਿਸਾਨਾਂ ਨੂੰ ਸੜਕਾਂ ਤੇ ਬਿਠਾਉਣ ਨਾਲ ਇਹ ਜ਼ਿੰਮੇਦਾਰ ਨੇ ਜੇ ਇਹ ਸਹੀ ਗੱਲ ਕਰਕੇ ਫੀਡਬੈਕ ਸਹੀ ਦਿੰਦੇ ਉਦੋਂ ਇਸ ਕਰਕੇ ਇਹਨਾਂ ਨਾਲ ਬਿਲਕੁਲ ਬੀਜੇਪੀ 117 ਸੀਟਾਂ ਤੇ ਫਿਰ ਤੁਸੀਂ ਕਹੋਗੇ ਵੀ ਇਹ ਗੱਲ ਇਹ ਬਿਲਕੁਲ ਕਲੈਰਿਟੀ ਆ ਪਾਰਟੀ 117 ਸੀਟਾਂ ਤੇ ਤਿਆਰੀ ਕਰ ਰਹੀ ਹੈ ਯਾ ਤਰਨ ਤਰਨ ਅਰਗੀ ਸੀਟ ਤਾਂ ਅਸੀਂ ਲੜ ਰਹੇ ਹਾਂ ਤੁਸੀਂ ਸਮਝੌਤੇ ਦੀ ਗੱਲ ਕਰ ਰਹੇ ਹੋ ਯਾਨੀ ਹਰਪ੍ਰੀਤ ਸਿੰਘ ਵਾਲ ਅਕਾਲੀ ਦਲ ਦੇ ਨਾਲ ਵੀ ਦੀ ਉਹਨਾਂ ਦੀ ਨੇੜਤਾ ਅਮਸ਼ਾ ਉਹਨਾਂ ਨਾਲ ਕਾਫੀ ਦੇਖਣ ਨੂੰ ਮਿਲੀ ਹੈ ਨਹੀਂ ਹਰਪ੍ਰੀਤ ਜੀ ਗਾ ਸਾਡੇ ਤਾਏ ਦੇ ਪੁੱਤ ਨੇ ਤਾਂ ਇਹਦੇ ਪੁੱਤਾਂ ਵੀ ਆ ਮੈਂ ਉਹੀ ਕਹਾਂ ਨਾ ਵੀ ਸਾਡਾ ਕਹਿੰਦਾ ਕਿਸੇ ਨਾਲ ਦੀ ਨੇੜਤਾ ਹੈ ਜੀ ਤੁਹਾਡੀ ਉਹ ਦੇਖੋ ਇੱਕ ਜਨ ਇੱਕ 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 ਮੇਰੇ ਦਾ ਬਹੁਤ ਨਿੱਕੇ ਸੰਬੰਧ ਨਹੀਂ ਨਹੀਂ ਉਹ ਤਾਂ ਸਾਰੇ ਹੀ ਮਿਲਦੇ ਐਚ ਐਮ ਸਾਹਿਬ ਜਾਂ ਪ੍ਰਾਈਮ ਮਿਨਿਸਟਰ ਸਾਹਿਬ ਤੁਸੀਂ ਟਾਈਮ ਲਓ ਤੁਹਾਨੂੰ ਵੀ ਮਿਲ ਲੰਗੇ ਜਦੋਂ ਜਥੇਦਾਰ ਸੀ ਇੱਕ ਕੌਮ ਦੇ ਅਕਾਲ ਤਖਬ ਸਾਭ ਦੇ ਜਥੇਦਾਰ ਹੋਣਗੇ ਤੇ ਉਹਨਾਂ ਦੀ ਗੱਲ ਪ੍ਰਾਈਮ ਮਿਨਿਸਟਰ ਸਾਹਿਬ ਨਾਲ ਜਾਂ ਉਹਨਾਂ ਦੀ ਗੱਲ ਐਚਐਮ ਨਾਲ ਇੱਕ ਪੋਸੀਬਲ ਆ ਵੀ ਨਾ ਹੁੰਦੀ ਹੋਵੇ ਇੱਕ ਇੱਕ ਤਖਤ ਸਾਹਵਾ ਸਾਡਾ ਐਡੇ-ਐਡੇ ਇਸ਼ੂ ਆਉਂਦੇ ਆ ਸਾਡੇ ਦੇਸ਼ ਵਿਦੇਸ਼ਾਂ ਚ ਕਿਉਂਕਿ ਆਪਣਾ ਪੰਜਾਬੀ ਤਾਂ ਸਾਰੀ ਦੁਨੀਆ ਚ ਤੇ ਕਿੱਡੇ-ਕੱਡੇ ਇਸ਼ੂ ਨੇ ਜਿਹੜੇ ਇੰਪੋਰਟੈਂਟ ਇਸ਼ੂ ਨੇ ਜਿਹੜੇ ਆਉਂਦੇ ਨੇ ਤੇ ਉਹ ਸੈਂਟਰਲ ਸਰਕਾਰ ਨਾਲ ਰੋਜ਼ ਗੱਲ ਕਰਨੀ ਪੈਂਦੀ ਏ ਠੀਕ ਇਹ ਮੈਂ ਇਹ ਨਹੀਂ ਕਹਿੰਦਾ ਵੀ ਇਹ ਇਹ ਰਿਲੇਸ਼ਨ ਪੋਲੀਟੀਕਲ ਨੇ